Actress Hina Khan ਨੇ ਸ਼ੇਅਰ ਕੀਤੀ ਲੰਬੀ ਚੌੜੀ ਪੋਸਟ, ਕਿਹਾ ਮੈਨੂੰ ਮੁਆਫ ਕਰ ਦਿਓ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਟੀਵੀ ਜਗਤ ਤੇ ਪੰਜਾਬੀ ਸਿਨੇਮਾ ਦੀ ਅਦਾਕਾਰਾ Hina Khan ਦੇ ਬਾਰੇ, ਜਿਨ੍ਹਾਂ ਦੇ ਵੱਲੋਂ ਕੁਝ ਟਾਈਮ ਪਹਿਲਾਂ ਹੀ ਇਹ ਅਨਾਉਂਸਮੈਂਟ ਕੀਤੀ ਗਈ ਸੀ ਕਿ ਉਹਨਾਂ ਨੂੰ ਬ੍ਰੈਸਟ ਕੈਂਸਰ ਦੀ ਥਰਡ ਸਟੇਜ ਹੈ, ਜਿਸ ਤੋਂ ਬਾਅਦ ਉਹਨਾਂ ਦੇ ਕੀਮੋਥੈਰੇਪੀਜ਼ ਹੋਈਆਂ ਨੇ। ਉਹਨਾਂ ਦੇ ਵੱਲੋਂ ਜਦੋਂ ਵੀ ਬਾਲ ਕੱਟੇ ਗਏ ਤਾਂ Social Media ਉੱਤੇ ਵੀ ਇਸ ਦਾ ਇੱਕ emotional post ਸ਼ੇਅਰ ਕੀਤਾ ਗਿਆ ਸੀ। ਫੈਨਸ ਲਗਾਤਾਰ ਉਹਨਾਂ ਦੇ ਠੀਕ ਹੋਣ ਦੀ ਜੋ ਦੁਆ ਕਰ ਰਹੇ ਨੇ। ਹਾਲ ਹੀ ਦੇ ਵਿੱਚ Hina Khan ਦੇ ਵੱਲੋਂ ਇੱਕ ਲੇਟੈਸਟ ਪੋਸਟ ਆਪਣੇ Social Media ਉੱਤੇ ਸ਼ੇਅਰ ਕੀਤੀ ਗਈ, ਜਿਸ ਨੂੰ ਵੇਖ ਕੇ ਫੈਨਸ ਕਾਫੀ ਇਮੋਸ਼ਨਲ ਹੋ ਗਏ। ਇਸ ਪੋਸਟ ਵਿੱਚ ਉਹਨਾਂ ਦੇ ਕੈਂਸਰ ਦੀਆਂ ਜੁੜੀਆਂ ਕੁਝ ਯਾਦਾਂ ਵੀ ਨੇ, ਜਿਸ ਦੇ ਵਿੱਚ ਉਹਨਾਂ ਦੇ ਬॉयਫ੍ਰੈਂਡ ਜੋ ਆ ਰੋਕੀ ਜਸਵਾਲ ਉਹਨਾਂ ਦੇ ਨਾਲ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਰੋਕੀ ਜਸਵਾਲ ਦੀ ਜੇ ਗੱਲ ਕਰੀਏ ਤਾਂ Hina Khan ਦਾ ਸਾਥ ਦਿੰਦਿਆਂ ਹੋਇਆ ਨਜ਼ਰ ਆ ਰਹੇ ਨੇ। ਕਿਵੇਂ Hina Khan ਨੂੰ ਉਹ ਦਵਾਈਆਂ ਵੀ ਦੇ ਰਹੇ ਨੇ, Hina Khan ਦੀ ਦੇਖਭਾਲ ਕਰ ਰਹੇ ਨੇ, Actress ਦੇ ਪੈਰਾਂ ਦੀ ਮਾਲਿਸ਼ ਕਰ ਰਹੇ ਨੇ, ਉਹਨਾਂ ਨੂੰ ਸੁਲਾਨ ਤੱਕ ਦਾ ਕੰਮ ਵੀ ਜੋ ਆ ਉਹਨਾਂ ਦੇ ਬॉयਫ੍ਰੈਂਡ ਦੇ ਵੱਲੋਂ ਕੀਤਾ ਜਾ ਰਿਹਾ। Hina Khan ਦੇ ਵੱਲੋਂ ਇਸ ਦੇ ਨਾਲ ਹੀ ਇੱਕ ਪੋਸਟ ਸ਼ੇਅਰ ਕੀਤੀ ਗਈ, ਜਿਸ ਦੇ ਵਿੱਚ Hina Khan ਨੇ ਆਪਣੇ ਬॉयਫ੍ਰੈਂਡ ਰੋਕੀ ਜਸਵਾਲ ਦੀ ਤਾਰੀਫ ਕੀਤੀ ਹੈ ਕਿ ਕਿਵੇਂ ਉਹਨਾਂ ਦੇ ਬॉयਫ੍ਰੈਂਡ ਦੇ ਜੋ ਵੱਲੋਂ ਆ ਨਿਸਵਾਰਥ ਭਾਵ ਦੇ ਨਾਲ Actress ਦੀ ਸੇਵਾ ਕੀਤੀ ਗਈ। Actress ਦਾ ਕਹਿਣਾ ਸੀ ਕਿ ਜਦੋਂ ਉਹਨਾਂ ਦੇ ਵੱਲੋਂ ਬਾਲ ਮੁੰਡਵਾਏ ਗਏ ਤਾਂ ਉਹਨਾਂ ਦੇ ਬॉयਫ੍ਰੈਂਡ ਦੇ ਵੱਲੋਂ ਵੀ ਉਹਨਾਂ ਦਾ ਸਾਥ ਦਿੱਤਾ ਗਿਆ ਤੇ ਆਪਣੇ ਬਾਲਾਂ ਦੀ ਗਰੋਥ ਉਦੋਂ ਤੱਕ ਨਹੀਂ ਕੀਤੀ ਗਈ ਜਦੋਂ ਤੱਕ ਅਦਾਕਾਰਾ ਦੇ ਜੋ ਬਾਲਾਂ ਦੀ ਗਰੋਥ ਦੁਬਾਰਾ ਆਉਣੀ ਸ਼ੁਰੂ ਨਹੀਂ ਹੋ ਗਈ। ਤਾਂ Actress ਦੇ ਵੱਲੋਂ ਆਪਣੇ ਜੋ ਬॉयਫ੍ਰੈਂਡ ਹੈ ਉਹਨਾਂ ਦਾ ਧੰਨਵਾਦ ਵੀ ਕੀਤਾ ਗਿਆ। Actress ਨੇ ਇੱਕ ਲੰਬੀ ਚੌੜੀ ਪੋਸਟ ਸ਼ੇਅਰ ਕੀਤਾ ਤੇ ਕਿਹਾ ਕਿ ਰੋਕੀ ਨੇ Hina Khan ਦੇ ਸਮੇਂ ਉੱਤੇ ਦਵਾਈ ਲੈਣ ਤੋਂ ਤੱਕ ਉਹਨੇ ਪੈਰਾਂ ਤੱਕ ਦੀ ਮਾਲਿਸ਼ ਕੀਤੀ ਹੈ ਤਾਂ ਜੋ ਅਦਾਕਾਰਾ ਸਕੂਨ ਭਰੀ ਨੀਂਦ ਸੋ ਜਾਵੇ। Actress ਨੇ ਕਿਹਾ ਕਿ ਦੁਨੀਆ ਦਾ ਸਭ ਤੋਂ ਚੰਗਾ ਇਨਸਾਨ ਜਿਸ ਨੂੰ ਮੈਂ ਜਾਣਦੀ ਹਾਂ, ਜਦੋਂ ਮੈਂ ਆਪਣਾ ਸਿਰ ਮੁੰਡਵਾਇਆ ਤਾਂ ਉਸ ਦੇ ਵੱਲੋਂ ਵੀ ਆਪਣਾ ਸਿਰ ਜੋ ਆ ਮੁੰਡਵਾ ਦਿੱਤਾ ਗਿਆ। ਉਸਨੇ ਆਪਣੇ ਬਾਲ ਉਦੋਂ ਹੀ ਵਧਾਉਣੇ ਸ਼ੁਰੂ ਕੀਤੇ ਜਦੋਂ ਮੇਰੇ ਬਾਲਾਂ ਦੀ ਗਰੋਥ ਹੋਣੀ ਸ਼ੁਰੂ ਹੋ ਗਈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਉਸ ਇਨਸਾਨ ਦੇ ਲਈ ਜੋ ਹਮੇਸ਼ਾ ਮੇਰੇ ਨਾਲ ਰਹਿੰਦਾ ਹੈ, ਭਲੇ ਹੀ ਮੈਂ ਹਾਰ ਮੰਨਣ ਦੇ ਮੇਰੇ ਕੋਲ 100 ਵਜ੍ਹਾ ਹੋਣ, ਪਰ ਇਸ ਨਿਸਵਾਰਥ ਸੇਵਾ ਜੋ ਇਸ ਇਨਸਾਨ ਦੇ ਵੱਲੋਂ ਕੀਤੀ ਗਈ ਹੈ, ਇਹਨਾਂ ਚੀਜ਼ਾਂ ਨੇ ਹੀ ਮੈਨੂੰ ਹੁਣ ਤੱਕ ਸੰਭਾਲ ਕੇ ਰੱਖਿਆ। Hina Khan ਨੇ ਅੱਗੇ ਲਿਖਿਆ ਕਿ ਅਸੀਂ ਇੱਕ ਦੂਜੇ ਦੇ ਹਮੇਸ਼ਾ ਚੰਗੇ ਬੁਰੇ ਸਮੇਂ ਦੇ ਵਿੱਚ ਸਾਥ ਰਹੇ ਹਾਂ। ਕੋਵਿਡ ਦੇ ਦੌਰਾਨ ਵੀ ਜਦੋਂ ਮੈਨੂੰ ਮੁਸ਼ਕਿਲਾਂ ਦਾ ਦੌਰ ਦੇਖਣਾ ਪਿਆ ਸੀ, ਜਦੋਂ ਮੈਨੂੰ ਸਿਹਤ ਦੇ ਨਾਲ ਰਿਲੇਟਡ ਕਾਫੀ ਪ੍ਰੋਬਲਮਸ ਆਈਆਂ ਸੀ, ਉਦੋਂ ਵੀ ਬਹੁਤ ਸਾਰੀਆਂ ਪ੍ਰੋਬਲਮਸ ਮੈਂ ਫੇਸ ਕੀਤੀਆਂ, ਪਰ ਉਸ ਸਮੇਂ ਦੇ ਦੌਰਾਨ ਵੀ ਇਹ ਸ਼ਖਸ ਮੇਰੇ ਨਾਲ ਹਮੇਸ਼ਾ ਖੜਾ ਰਿਹਾ। ਬਹੁਤ ਮੁਸ਼ਕਿਲ ਸਮਾਂ ਵੀ ਆਇਆ, ਉਦੋਂ ਸਭ ਕੁਝ ਛੱਡ ਦਿੱਤਾ ਗਿਆ ਤੇ ਸਿਰਫ ਔਰ ਸਿਰਫ ਮੇਰੀ ਦੇਖਭਾਲ ਕੀਤੀ ਗਈ। ਜਦੋਂ ਮੇਰੀ ਇਸ ਬਿਮਾਰੀ ਦਾ ਪਤਾ ਚੱਲਿਆ ਤਾਂ ਉਦੋਂ ਤੋਂ ਲੈ ਕੇ ਹੁਣ ਤੱਕ ਵੀ ਇਹ ਸ਼ਖਸ ਜੋ ਆ ਮੇਰਾ ਸਾਥ ਦੇ ਰਿਹਾ। ਡਾਕਟਰ ਦੇ ਮਿਲਣ ਤੋਂ ਲੈ ਕੇ ਮੇਰੇ ਇਲਾਜ ਦੀ ਸਾਰੀ ਚੀਜ਼ਾਂ ਖੁਦ ਦੇਖ ਰਿਹਾ, ਮੇਰੀ ਹਰ ਤਰ੍ਹਾਂ ਦੇ ਨਾਲ ਸੇਵਾ ਕਰ ਰਿਹਾ।
Hina Khan ਦੇ ਵੱਲੋਂ ਇਹ ਪੋਸਟ ਸ਼ੇਅਰ ਕੀਤੀ ਗਈ ਤਾਂ Hina Khan ਦਾ ਕਹਿਣਾ ਸੀ, ਜਦੋਂ ਕੋਵਿਡ ਦਾ ਸਮਾਂ ਸੀ, ਜਦੋਂ ਮੈਨੂੰ ਕੁਆਰੰਟਾਈਨ ਕਰ ਦਿੱਤਾ ਗਿਆ ਸੀ, ਤਾਂ ਮੇਰਾ ਬॉयਫ੍ਰੈਂਡ ਉਸ ਟਾਈਮ ਦੌਰਾਨ ਵੀ ਮੇਰੇ ਨਾਲ ਸੀ। ਭਾਵੇਂ ਉਸ ਦੇ ਵੱਲੋਂ 3 ਮਾਸਕ ਲਗਾਏ ਜਾਂਦੇ ਸੀ, ਪਰ ਹਮੇਸ਼ਾ ਉਸ ਦੇ ਵੱਲੋਂ ਵੇਖਿਆ ਜਾਂਦਾ ਸੀ ਕਿ ਮੈਨੂੰ ਕੋਈ ਪ੍ਰੋਬਲਮ ਨਾ ਹੋਵੇ। ਤਾਂ ਇਸ ਤਰੀਕੇ ਦੇ ਨਾਲ Hina Khan ਦੇ ਵੱਲੋਂ ਜੋ ਆਪਣਾ ਪਿਆਰ ਰੋਕੀ ਜਸਵਾਲ ਦੇ ਲਈ ਜਤਾਇਆ ਗਿਆ ਤੇ ਕਿਹਾ ਗਿਆ ਕਿ ਜੇਕਰ ਕਦੇ ਵੀ ਮੈਂ ਤੁਹਾਨੂੰ ਹਰਟ ਕੀਤਾ ਹੈ ਤਾਂ ਉਸ ਦੇ ਲਈ ਸੌਰੀ, ਮੈਨੂੰ ਪਤਾ ਹੈ ਮੈਂ ਕੀਤਾ ਹੈ। ਤੇ ਇਸ ਦੇ ਨਾਲ ਹੀ Hina Khan ਦੇ ਵੱਲੋਂ ਆਪਣਾ ਪਿਆਰ ਜਤਾਇਆ ਗਿਆ। ਉਹਦੀ ਦੱਸ ਦਈਏ ਕਿ Social Media ਤੇ ਫੈਨਸ ਦੇ ਵੱਲੋਂ ਵੀ ਲਗਾਤਾਰ Hina Khan ਦੇ ਠੀਕ ਹੋਣ ਦੀਆਂ ਦੁਆਵਾਂ ਕੀਤੀਆਂ ਜਾ ਰਹੀਆਂ ਨੇ ਤੇ ਜੋ Hina Khan ਦੇ ਬॉयਫ੍ਰੈਂਡ ਰੋਕੀ ਜਸਵਾਲ ਹੈ, ਉਹਨਾਂ ਦਾ ਧੰਨਵਾਦ ਵੀ ਜੋ ਆ Hina Khan ਦੇ ਫੈਨਸ ਦੇ ਵੱਲੋਂ ਕੀਤਾ ਜਾ ਰਿਹਾ ਹੈ।